ਪੰਜਾਬ ਦੇ ਵਿੱਚੋਂ ਹੜ੍ਹਾਂ ਦਾ ਕਹਿਰ ਹਾਲੇ ਮੁੱਕਿਆ ਨਹੀਂ, ਖਬਰਾਂ ਭਾਵੇਂ ਮੁੱਕ ਗਈਆਂ। ਪੰਜਾਬ ਦੇ ਵਿੱਚ ਬੰਨ ਹਾਲੇ ਵੀ ਟੁੱਟ ਰਹੇ ਆ ਜਾਂ ਟੁੱਟਣ ਦਾ ਡਰ ਆ। ਪੰਜਾਬ ਦੇ ਵਿੱਚ ਘਰ ਹਾਲੇ ਵੀ ਡੁੱਬ ਰਹੇ ਆ, ਜਿਵੇਂ ਕਿ ਮੰਡਾਲਾ ਛੰਨਾ ਖੇਤਰ ਦੇ ਵੱਲ ਡੁੱਬੇ ਆ। ਪੰਜਾਬ ਦੇ ਵਿੱਚ ਖੇਤਾਂ 'ਚ ਪਾਣੀ ਕਈ ਥਾਵਾਂ ਤੇ ਪਹਿਲਾਂ ਵਾਂਗੂ ਖੜਾ, ਕਈ ਪਿੰਡਾਂ ਦੇ ਵਿੱਚ ਵੀ ਖੜਾ, ਕਈ ਪਿੰਡਾਂ ਦੇ ਵਿੱਚ ਰੇਤ ਵੀ ਦਿਸਦੀ ਆ, ਕਈ ਪਿੰਡਾਂ ਦੇ ਵਿੱਚੋਂ ਰੇਤ ਚੁੱਕਣ ਦਾ ਸਿਲਸਿਲਾ ਵੀ ਸ਼ੁਰੂ ਕਰ ਲਿਆ। ਪੰਜਾਬ ਦੇ ਵਿੱਚ ਹਾਲੇ ਵੀ ਪਸ਼ੂ ਪਹਿਲਾਂ ਵਾਂਗੂ ਆਵਾਜ਼ਾਰ ਆ, ਪੰਜਾਬ ਦੇ ਲੋਕ ਹਾਲੇ ਵੀ ਹੜ੍ਹ ਮਾਰੇ ਆ। ਪਰ ਉਹ ਕਿਹੜੇ ਕਾਰਨ ਜਿਹਦੇ ਕਰਕੇ ਖਬਰਾਂ ਘਟ ਗਈਆਂ ਜਾਂ ਮੁੱਕ ਗਈਆਂ? ਵਜ੍ਹਾ ਕੀ ਹੈ ਇਹਦੇ ਪਿੱਛੇ? ਜਦੋਂ ਖਬਰਾਂ ਘਟ ਗਈਆਂ ਜਾਂ ਮੁੱਕ ਗਈਆਂ, ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੀ ਦਿਲਚਸਪੀ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਬਾਰੇ ਜਾਣਨ ਦੀ ਘਟ ਗਈ ਆ। ਜਦੋਂ ਦਿਲਚਸਪੀ ਘਟੀ ਆ ਤੇ ਫਿਰ ਦਾਨੀਆਂ ਦੀ ਗਿਣਤੀ ਵੀ ਘਟੀ ਆ। ਜਿਹੜੇ ਦਾਨੀ ਪਹਿਲਾਂ ਮੰਨ ਲਓ 100 ਸੀ, ਉਹ ਇਸ ਵੇਲੇ 30 ਆ। ਤੇ ਜੇਕਰ ਖਬਰਾਂ ਨਾ ਆਈਆਂ, ਜੇਕਰ ਜਾਣਕਾਰੀਆਂ ਨਾ ਇੱਕ ਤੋਂ ਦੂਜੀ ਥਾਂ ਤੱਕ ਪਹੁੰਚੀਆਂ, ਤੇ ਇਹ 30 ਦੇ ਵਿੱਚੋਂ 10 ਜਾਂ 15 ਦੀ ਗਿਣਤੀ ਰਹਿ ਜਾਣੀ ਆ। ਜੋ ਪੰਜਾਬੀਆਂ ਨੇ ਐਤਕੀ ਮਦਦ ਕੀਤੀ ਆ, ਕਦੇ ਝੁਠਲਾਈ ਨਹੀਂ ਜਾ ਸਕਦੀ। ਪਰ ਇਹ ਗੱਲ ਜ਼ਰੂਰ ਚੇਤੇ ਰੱਖਿਓ ਕਿ ਹਾਲੇ ਸਾਡੇ ਭਰਾ ਮਰ ਰਹੇ ਹਨ, ਹਾਲੇ ਸਾਡੀਆਂ ਭੈਣਾਂ ਆਵਾਜ਼ਾਰ ਹਨ, ਹਾਲੇ ਉਹਨਾਂ ਦੇ ਪਸ਼ੂ ਮਰ ਰਹੇ ਹਨ, ਹਾਲੇ ਉਹਨਾਂ ਨੂੰ ਡਰ ਆ ਇਸ ਗੱਲ ਦਾ ਕਿ ਕਿਤੇ ਫੇਰ ਨਾ ਬੰਨ ਟੁੱਟ ਜੇ ਤੇ ਪਾਣੀ ਫੇਰ ਓਨਾ ਹੀ ਸਾਡੇ ਪਿੰਡ ਦੇ ਵਿੱਚ ਨਾ ਆ ਜੇ। ਕਿਉਂਕਿ ਵੀਰੇ ਬੰਨ ਹੁਣ ਇਹ ਤਾਂ ਹੈ ਨਹੀਂ ਵੀ ਭਾਈ ਪੱਕੇ ਹੋ ਗਏ ਆ, ਪਾਣੀ ਇਹ ਤਾਂ ਹੈ ਨਹੀਂ ਹੁਣ ਸੁਕਾ ਦਿੱਤਾ ਗਿਆ ਵੀ ਹੁਣ ਭਾਈ ਉਹਨੇ ਖਾਰ ਨਹੀਂ ਪਾਉਣੀ ਗੀ। ਉਹ ਲੋਕ ਉਵੇਂ ਡਰ ਰਹੇ ਜਿਹੜੇ ਸਰਹੱਦੀ ਖੇਤਰ ਦੇ ਲੋਕ ਆ। ਲੰਘੇ ਕੱਲ ਮੈਨੂੰ ਤਿੰਨ ਕਿਸਾਨਾਂ ਦੇ ਫੋਨ ਆਏ, ਮੈਂ ਤੁਹਾਡੇ ਨਾਲ ਉਹਦਾ ਵੇਰਵਾ ਸਾਂਝਾ ਕਰਦਾ। ਇੱਕ ਕਿਸਾਨ ਜਿਹੜਾ ਕਿ ਇਸ ਵੇਲੇ ਅਜਨਾਲਾ ਵੱਲ ਦਾ, ਅਜਨਾਲੇ ਦੇ ਇੱਕ ਪਿੰਡ ਦਾ, ਉਹ ਕਹਿੰਦਾ ਬਾਈ ਜੀ ਮੇਰੀ 16 ਏਕੜ ਜ਼ਮੀਨ ਆ ਜਿਹੜੀ ਉਹ ਦਰਿਆ ਦੇ ਪਾਣੀ ਨੇ ਖਾ ਪੀ ਲਈ ਆ। ਮੈਂ ਕਿਹਾ ਜੀ ਫੇਰ? ਕਹਿੰਦਾ ਜੀ 3 ਤੋਂ ਲੈ ਕੇ 4 ਫੁੱਟ ਤੱਕ ਮੇਰੇ ਖੇਤ ਦੇ ਵਿੱਚ ਰੇਤ ਚੜ੍ਹੀ ਆ, ਮੈਂ ਕੀ ਕਰਾਂ, ਮੈਂ ਆਪਦੀ ਜ਼ਮੀਨ ਰੇਤ ਦੇ ਥੱਲਿਓਂ ਕਿਵੇਂ ਲੱਭਾਂ? ਇੱਕ ਕਿਸਾਨ ਦੇ ਕੋਲੇ ਜ਼ਮੀਨ 4.5 ਕਿੱਲੇ, 3 ਤੋਂ 4 ਫੁੱਟ ਰੇਤ ਉਹਦੇ ਖੇਤ ਦੇ ਵਿੱਚ ਆ। ਇੱਕ ਕਿਸਾਨ ਦੇ ਕੋਲੇ 1.5 ਏਕੜ ਜ਼ਮੀਨ ਆ ਤੇ ਤਿੰਨਾਂ ਦੇ ਸਵਾਲ ਇੱਕੋ ਜਿਹੇ ਆ। ਉਹ ਕਹਿੰਦੇ ਬਾਈ ਜੀ ਅਸੀਂ ਤਾਂ ਫਸਲਾਂ ਵਾਲੇ ਲੋਕ ਆ, ਫਸਲਾਂ ਵੇਚਣ ਵਾਲੇ, ਅਸੀਂ ਤਾਂ ਬਾਈ ਜੀ ਪਸ਼ੂ ਪਾਲਣ ਵਾਲੇ, ਪਸ਼ੂ ਵੇਚਣ ਵਾਲੇ ਜਾਂ ਦੁੱਧ ਵੇਚਣ ਵਾਲੇ ਲੋਕ ਆ, ਸਾਨੂੰ ਕੀ ਪਤਾ ਵੀ ਭਾਈ ਰੇਤ ਕੀ ਭਾਅ ਵਿਕਦੀ ਆ, ਸਾਨੂੰ ਕੀ ਪਤਾ ਇਹ ਕਿਵੇਂ ਤੇ ਕਿੱਥੇ ਜਾ ਕੇ ਵੇਚਣੀ ਆ। ਇਹ ਕਿਹੜਾ ਕੋਈ ਭਿੰਡੀਆਂ ਦੀ ਟਰਾਲੀ ਆ, ਤੋਰੀਆਂ ਦੀ, ਖੱਖੜੀਆਂ ਦੀ, ਖਰਬੂਜਾਂ ਦੀ ਟਰਾਲੀ ਆ ਵੀ ਅਸੀਂ ਭਰ ਕੇ ਗਲੀ ਗਲੀ ਦੇ ਵਿੱਚ ਜਾ ਕੇ ਵੇਚਣੀ ਸ਼ੁਰੂ ਕਰ ਦਈਏ। ਗੰਢੇ ਜਾਂ ਆਲੂ ਆ ਵੀ ਭਾਈ ਆਜੋ ਤੁਹਾਡੀ ਗਲੀ ਦੇ ਵਿੱਚ ਫਲਾਣਿਆਂ ਦੇ ਨਾਲੋਂ ਸਸਤੇ 5 ਕਿਲੋ ਗੰਢੇ ਇੰਨੇ ਦੇ ਲੈ ਲਓ। ਇਹ ਕਿਹੜਾ ਰੇਤ ਉਵੇਂ ਵਿਕ ਸਕਦੀ ਆ? ਇਹਦੇ ਲਈ ਤੁਸੀਂ ਦੱਸੋ ਵੀ ਅਸੀਂ ਕਰੀਏ ਕੀ? ਮੈਂ ਕਿਹਾ ਜੀ ਫਿਰ ਤੁਹਾਡੇ ਮਨ 'ਚ ਹੋਰ ਸਵਾਲ ਕੀ ਆ? ਉਹ ਕਹਿੰਦੇ ਬਾਈ ਜੀ ਹੁਣ ਸਾਨੂੰ ਦਾਨੀ ਸੱਜਣ ਤੇਲ ਦੇ ਰਹੇ ਆ, ਧੰਨਵਾਦ, ਟਰੈਕਟਰ ਦੇ ਰਹੇ, ਸ਼ੁਕਰੀਆ, ਮੈਨ ਪਾਵਰ ਮਿਲ ਰਹੀ ਆ, ਲੋਕ ਸਾਥ ਦੇ ਰਹੇ ਆ, ਬਹੁਤ ਬਹੁਤ ਸ਼ੁਕਰੀਆ। ਉਹ ਕਹਿੰਦੇ ਪਰ ਅਸੀਂ ਟਿੱਬਾ ਲਾ ਲਾਂਗੇ ਆਪਦੇ ਖੇਤ ਦੇ ਵਿੱਚ, ਇਸ ਟਿੱਬੇ ਨੇ ਸਾਡੇ ਖੇਤ ਨੂੰ ਰੋਕ ਲੈਣਾ, ਇਸ ਟਿੱਬੇ ਨੂੰ ਚੁੱਕਣ ਕਿਹਨੇ ਆਉਣਾ? ਸਵਾਲ ਇਹ ਆ।
ਉਹ ਕਹਿੰਦੇ ਵੀ ਸਾਨੂੰ ਕੀ ਪਤਾ ਵੀ ਭਾਈ ਸਰਕਾਰ ਨੇ ਜਿਹੜਾ ਨਿਯਮ ਬਣਾਇਆ ਵੀ ਇੰਨੇ ਚਿਰ ਦੇ ਵਿੱਚ ਵਿੱਚ ਤੁਸੀਂ ਜਿਸ ਦਾ ਖੇਤ ਤੇ ਉਸ ਦੀ ਰੇਤ, ਇਹਦੇ ਤਹਿਤ ਰੇਤ ਵੇਚ ਲਓ, ਅਸੀਂ ਆਪਦਾ ਖੇਤ ਸਵਾਰਾਂਗੇ ਕਿ ਟਰਾਲੀਆਂ ਲੈ ਕੇ ਇਸ ਵੇਲੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹੋਕੇ ਦਿੰਦੇ ਫਿਰਾਂਗੇ। ਉਹ ਕਹਿੰਦੇ ਜੀ ਸਰਕਾਰ ਨੂੰ ਇਹ ਚਾਹੀਦਾ ਜਿੰਨੀ ਦੇਰ ਤੱਕ ਖੇਤਾਂ ਦੇ ਵਿੱਚੋਂ ਰੇਤ ਨਹੀਂ ਚੁੱਕੀ ਜਾਂਦੀ, ਓਨੀ ਦੇਰ ਤੱਕ ਮਾਈਨਿੰਗ ਕਰਨ ਵਾਲੇ ਲੋਕਾਂ ਦੇ ਉੱਤੇ ਪਾਬੰਦੀ ਲਾਈ ਜਾਵੇ ਵੀ ਤੁਸੀਂ ਦਰਿਆਵਾਂ ਦੇ ਵਿੱਚੋਂ ਨਹੀਂ ਚੱਕ ਸਕਦੇ। ਓਨੀ ਦੇਰ ਤੱਕ ਖੇਤਾਂ ਦੇ ਵਿੱਚੋਂ ਚੱਕੀ ਜਾਵੇ ਤੇ ਉਸੇ ਭਾਅ ਤੇ ਚੁੱਕੀ ਜਾਵੇ ਜਿਹੜੇ ਭਾਅ ਦੇ ਉੱਤੇ ਵੇਚੀ ਜਾਂਦੀ ਸੀ, ਜਿਹੜੇ ਭਾਅ ਦੇ ਉੱਤੇ ਉੱਥੋਂ ਚੁੱਕੀ ਜਾਂਦੀ ਸੀ। ਉਹ ਕਹਿੰਦੇ ਜੀ ਫਿਰ ਤਾਂ ਸਾਡੇ ਖੇਤ ਵਿਹਲੇ ਹੋਣਗੇ, ਨਹੀਂ ਤਾਂ ਇਹ ਖੇਤ ਵਿਹਲੇ ਨਹੀਂ ਹੋਣੇ, ਸਾਡੀ ਸਮੱਸਿਆ ਉਵੇਂ ਦੀ ਉਵੇਂ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਸਰਕਾਰ ਇਸ ਮਸਲੇ ਦੇ ਵਿੱਚ ਸਾਨੂੰ ਸਮਾਂ ਹੋਰ ਦੇਵੇ, 31 ਮਾਰਚ ਤੱਕ ਸਾਨੂੰ ਇਸ ਵੇਲੇ ਖੇਤ ਆ ਜਿਹੜੇ ਵਿਹਲੇ ਕਰਨ ਦੀ ਮੋਹਲਤ ਦਿੱਤੀ ਜਾਵੇ। ਉਹ ਕਿਉਂ? ਉਹ ਕਹਿੰਦੇ ਬਾਈ ਜੀ ਸਾਡੇ ਖੇਤਾਂ ਦੇ ਵਿੱਚੋਂ ਕਈਆਂ ਥਾਵਾਂ ਤੇ ਪਾਣੀ ਖੜਾ, ਵੈਸੇ ਵੀ ਖੜਾ, ਆਪਾਂ ਕਾਲੂਵਾਲ ਪਿੰਡ ਦੇ ਵੱਲ ਜਾਈਏ, ਹੋਰ ਥਾਵਾਂ ਤੇ ਖੜੀਏ, ਖੇਤਾਂ ਦੇ ਵਿੱਚ ਪਾਣੀ ਖੜਾ। ਉਹ ਕਹਿੰਦੇ ਮੰਨ ਲਓ 20 ਦਿਨ ਪਾਣੀ ਸੁੱਕਿਆ ਨਾ, ਉਸ ਤੋਂ ਬਾਅਦ ਅਸੀਂ ਖੇਤ ਵਿਹਲਾ ਕਰਨਾ ਚਾਹਾਂਗੇ, ਰੇਤ ਹੀ ਵੇਚਣੀ ਚਾਹਾਂਗੇ, ਉਦੋਂ ਤੱਕ ਮਿਆਦ ਖਤਮ ਹੋ ਜਾਣੀ ਹੈ ਜਿਹੜਾ ਸਰਕਾਰ ਨੇ ਸਮਾਂ ਦਿੱਤਾ, ਤੇ ਅਸੀਂ ਭਾਈ ਰੇਤ ਲੈ ਕੇ ਕਿੱਥੇ ਜਾਣਾ? ਉਹ ਕਹਿੰਦੇ ਸਾਡੇ ਲਈ ਰੇਤ ਹੀ ਹੈ ਸਭ ਤੋਂ ਵੱਡੀ ਸਮੱਸਿਆ, ਅਸੀਂ ਇਹ ਵੇਚਣੀ ਕਿੱਥੇ ਆ? ਅਗਲੀ ਗੱਲ ਉਹਨਾਂ ਨੇ ਇਹ ਕਹੀ ਆ, ਮਾਈਨਿੰਗ ਮਾਫੀਆ ਹੁਣ ਖੇਤਾਂ ਦੇ ਵਿੱਚ ਆ ਸਕਦਾ। ਉਹਨਾਂ ਨੇ ਕਹਿਣਾ ਜੀ ਤੁਹਾਡੇ ਤਾਂ ਰੇਤ ਦੇ ਵਿੱਚ ਇੱਥੇ 70% ਮਿੱਟੀ ਮਿਲੀ ਆ, ਇਹ ਤਾਂ ਇਕੱਲੀ ਭਰਤ ਪਾਉਣ ਦੇ ਕੰਮ ਆਉਣ ਵਾਲੀ ਆ ਮਿੱਟੀ, ਇਸ ਕਰਕੇ ਭਾਈ ਅਸੀਂ ਤਾਂ 500 ਦੀ ਟਰਾਲੀ ਲੈਣੀ ਆ, ਅਸੀਂ ਤਾਂ 1200 ਦੀ ਟਰਾਲੀ ਲੈਣੀ ਆ, ਅਸੀਂ ਤਾਂ 700 ਦੀ ਟਰਾਲੀ ਲੈਣੀ ਆ, ਅਸੀਂ 300 ਦੀ ਟਰਾਲੀ ਲੈਣੀ ਆ, ਅਸੀਂ ਇਸ ਮਾਮਲੇ 'ਚ ਕੀ ਕਰਾਂਗੇ? ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇਕਰ ਸਰਕਾਰ ਸਾਡੀ ਬਾਂਹ ਸੱਚੀ ਮੁੱਚੀ ਫੜਨਾ ਚਾਹੁੰਦੀ ਆ, ਸਾਡੇ ਕੁੱਲ ਨੁਕਸਾਨ ਦਾ ਕੁਝ ਕੁ ਹਿੱਸਾ ਪੂਰਾ ਕਰਵਾਉਣ ਦੀ ਚਾਹਵਾਨ ਆ, ਤਾਂ ਕਿਰਪਾ ਕਰਕੇ ਇੱਕ ਤਾਂ ਰੇਤ ਚੁੱਕਣ ਦਾ ਸਮਾਂ ਵਧਾਇਆ ਜਾਵੇ, ਦੂਜਾ ਖੇਤਾਂ ਦੇ ਵਿੱਚੋਂ ਰੇਤ ਸਰਕਾਰ ਭਾਵੇਂ ਆਪ ਹੀ ਚੁੱਕ ਲੇ ਤੇ ਬੰਨ ਮਜ਼ਬੂਤ ਕਰਨ ਦੇ ਲਈ ਕੋਈ ਤਾਂ ਚਾਹੀਦਾ ਹੀ ਆ। ਹੁਣ ਇਹ ਤਾਂ ਹੈ ਨਹੀਂ ਆਪਾਂ ਸਟੀਲ ਲਾ ਦੇਣੀ ਉੱਥੇ, ਉੱਥੇ ਲੋਹੇ ਦੇ ਗੇਟ ਲਾ ਦੇਣੇ ਆ। ਉਹ ਕਹਿੰਦੇ ਜੀ ਸਾਡੇ ਕੋਲੋਂ ਇਹ ਸਾਰੀ ਰੇਤ, ਇਹ ਸਾਰੀ ਮਿੱਟੀ ਚੱਕ ਕੇ ਤੇ ਭਾਈ ਬੰਨ ਮਜ਼ਬੂਤ ਕਰ ਲਵੇ, ਸਾਡੀ ਵੀ ਮਦਦ ਹੋ ਜਾਊਗੀ। ਸਾਡੇ ਭਾਰੀ ਜਿਹਦਾ ਖੇਤ ਉਹਦੀ ਰੇਤ ਤਹਿਤ ਸਾਡਾ ਨਾਲੇ ਕੰਮ ਹੋ ਗਿਆ ਭਵਿੱਖ ਦੇ ਲਈ, ਤੇ ਨਾਲੇ ਭਾਈ ਸਾਡੇ ਕੋਲੇ ਚਾਰ ਛਿੱਲੜ ਆ ਗਏ। ਜੇ ਸਰਕਾਰ ਨੇ ਨਹੀਂ ਚੁੱਕਣੀ ਤਾਂ ਠੇਕੇਦਾਰਾਂ ਨੂੰ ਇਹ ਗੱਲ ਕਹੀ ਜਾਵੇ ਵੀ ਭਾਈ ਤੁਸੀਂ ਇਸ ਵੇਲੇ ਦਰਿਆਵਾਂ ਦੇ ਵੱਲ ਨਹੀਂ, ਰੇਤ ਦੇ ਹੋਰ ਸੋਮਿਆਂ ਦੇ ਵੱਲ ਨਹੀਂ, ਤੁਸੀਂ ਖੇਤਾਂ ਦੇ ਵਿੱਚੋਂ ਰੇਤ ਚੁੱਕਣੀ ਆ, ਤੁਸੀਂ ਖੇਤਾਂ ਦੇ ਵਿੱਚੋਂ ਇਹ ਢੇਰ ਚੁੱਕਣੇ ਆ, ਤੁਸੀਂ ਖੇਤਾਂ ਦੇ ਵਿੱਚੋਂ ਇਹ ਟਿੱਬੇ ਚੁੱਕਣੇ ਆ, ਤੇ ਫਿਰ ਸਾਡਾ ਬਚਾਅ ਹੁੰਦਾ, ਨਹੀਂ ਤਾਂ ਕਹਿਣ ਦੀਆਂ ਗੱਲਾਂ ਹੀ ਰਹਿ ਜਾਣੀਆਂ। ਉਹਨਾਂ ਨੇ ਕਿਹਾ ਜੀ ਕਿ 2023 ਦੇ ਵਿੱਚ ਵੀ ਅਸੀਂ ਆਪਦੇ ਖੇਤਾਂ 'ਚ ਟਿੱਬੇ ਲਾਏ ਸੀ, ਉਦੋਂ ਜੇ ਕੋਈ ਵੇਚਣ ਜਾਂਦਾ ਸੀ ਉਦੋਂ ਨਾਲ ਦੀ ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀ ਤੇ ਪੁਲਿਸ ਉਹਨੂੰ ਫੜ ਲੈਂਦੇ ਸੀ ਤੇ ਜੁਰਮਾਨਾ ਕਰਦੇ ਸੀ ਮੋਟਾ, ਵਹੀਕਲ ਕਰ ਲੈਂਦੇ ਸੀ ਜ਼ਬਤ, ਤੇ ਅਸੀਂ ਉਵੇਂ ਦੇ ਉਵੇਂ ਰਹਿ ਗਏ। ਤੇ ਹੁਣ ਭਾਵੇਂ ਸਰਕਾਰ ਨੇ ਇਜਾਜ਼ਤ ਦਿੱਤੀ ਤੇ ਹੁਣ ਸਾਡੀ ਰੇਤ ਲੈਣੀ ਕਿਹਨੇ, ਜਦੋਂ ਚਾਰੇ ਪਾਸੇ ਰੇਤ ਹੀ ਰੇਤ ਆ, ਚਾਰੇ ਪਾਸੇ ਮਿੱਟੀ ਹੀ ਮਿੱਟੀ ਆ। ਇਹ ਤਾਂ ਹੈ ਨਹੀਂ ਵੀ ਭਾਈ 2 4 5 10 ਕਿਸਾਨਾਂ ਦੇ ਕੋਲੇ ਤਾਂ ਰੇਤ ਆ ਤੇ ਬਾਕੀ ਸਾਰੇ ਪੰਜ ਠੀਕ ਆ ਤੇ ਭਾਈ ਇਹਨਾਂ ਦੀਆਂ ਢੇਰੀਆਂ ਹੀ ਆਪਾਂ ਚੱਕਣੀਆਂ। ਇਸ ਕਰਕੇ ਉਹਨਾਂ ਨੇ ਕਿਹਾ ਜੀ ਕਿ ਇਹਦੇ ਵੱਲ ਵੀ ਸਰਕਾਰ ਦੇ ਵੱਲੋਂ ਗੌਰ ਕੀਤੀ ਜਾਵੇ। ਦੂਜੀ ਗੱਲ ਇਹ ਆ ਵੀ ਲੰਘੇ ਕੱਲ ਮਾਧੋਪੁਰ ਹੈੱਡ ਵਰਕਸ ਦੇ ਨਾਲ ਸੰਬੰਧਿਤ ਵੱਡੀ ਖਬਰ ਆਈ ਆ। ਮਾਧੋਪੁਰ ਹੈੱਡ ਵਰਕਸ ਦੇ ਫਲੱਡ ਗੇਟ ਆ ਜਿਹੜੇ, ਉਹ ਆਪਾਂ ਜਾਣਦੇ ਕਿ 27 ਤਰੀਕ ਨੂੰ ਟੁੱਟਿਆ ਸੀ।
ਉਹ ਫਲੱਡ ਗੇਟ ਟੁੱਟਣ ਦੇ ਕਰਕੇ ਪਾਣੀ ਵਧਿਆ, ਪਾਣੀ ਆ ਗਿਆ। ਉਸ ਤੋਂ ਬਾਅਦ ਆਪਾਂ ਜਾਣਦੇ ਜੀ ਕਿ ਮੁਲਾਜ਼ਮ ਆ ਜਿਹੜੇ ਉਹ 50 ਦੇ ਕਰੀਬ ਇਸ ਪਾਣੀ 'ਚ ਫਸ ਗਏ ਸੀ, ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਸੀ। ਇੱਕ ਮੁਲਾਜ਼ਮ ਦੀ ਜਿਹੜਾ ਕਿ ਗੇਟ ਦੀ ਮੁਰੰਮਤ ਕਰ ਰਿਹਾ ਸੀ ਤੇ ਉਹਦੀ ਮੌਤ ਵੀ ਹੋਈ ਸੀ, ਜਿਹਨੂੰ ਹੈਲੀਕਾਪਟਰ ਦੇ ਰਾਹੀਂ ਬਾਅਦ ਦੇ ਵਿੱਚ ਬਾਹਰ ਕੱਢਿਆ ਗਿਆ ਸੀ। ਇਸ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਗਈ ਆ। ਇੱਕ ਐਕਸੀਅਨ, ਜੇਈ ਤੇ ਐਸਡੀਓ, ਇਹਨਾਂ ਨੂੰ ਸਸਪੈਂਡ ਕੀਤਾ ਗਿਆ। ਵਿਰੋਧੀ ਪਾਰਟੀਆਂ ਨੇ ਇਹ ਗੱਲ ਆਖੀ ਆ ਵੀ ਭਾਈ ਇਹ ਦੋ ਤਿੰਨਾਂ ਦੀ ਛੁੱਟੀ ਕਰਕੇ ਨਹੀਂ ਗੁਜ਼ਾਰਾ ਹੋਣਾ। ਜਦੋਂ ਤੁਹਾਨੂੰ ਪਹਿਲਾਂ ਪਤਾ ਸੀ ਕਿ ਐਤਕੀ ਮੀਂਹ ਇੰਨੇ ਪੈਣੇ ਆ, ਐਤਕੀ ਦਰਿਆ ਉਛਲਣੇ ਆ, ਐਤਕੀ ਡੈਮਾਂ ਦੇ ਵਿੱਚ ਪਾਣੀ ਓਵਰਫਲੋ ਹੋਣਾ, ਤੇ ਤੁਸੀਂ ਅਗਾਊਂ ਪ੍ਰਬੰਧ ਕਿਉਂ ਨਾ ਕੀਤੇ? ਇੱਕਦਮ ਗੇਟ ਖੋਲ੍ਹਤੇ, ਇੱਕਦਮ ਲੋਕ ਡੋਬਤੇ, ਇੱਕਦਮ ਲੋਕ ਮਾਰਤੇ, ਤੇ ਹੁਣ ਤੁਸੀਂ ਤਿੰਨ ਕੁ ਬੰਦਿਆਂ ਦੀ ਛਾਂਟੀ ਕਰਕੇ ਇਹ ਗੱਲ ਕਹਿੰਦੇ ਵੀ ਅਸੀਂ ਕਾਰਵਾਈ ਬਹੁਤ ਵੱਡੀ ਕਰ ਰਹੇ ਹਾਂ। ਇਹ ਗੱਲਾਂ ਵੀ ਨਾਲ ਨਾਲ ਚੱਲ ਰਹੀਆਂ, ਇਹ ਸਾਰਾ ਵਰਤਾਰਾ ਵੀ ਨਾਲ ਨਾਲ ਚੱਲਦਾ, ਪਰ ਲੋਕ ਵੀ ਨਾਲ ਨਾਲ ਆਵਾਜ਼ਾਰੀ ਦੇ ਵਿੱਚ ਪਹਿਲਾਂ ਵਾਂਗੂ ਹੀ ਆ। ਲੋਕਾਂ ਦੀਆਂ ਪਰੇਸ਼ਾਨੀਆਂ ਮੁੱਕੀਆਂ ਨਹੀਂ, ਲੋਕਾਂ ਦੀਆਂ ਪਰੇਸ਼ਾਨੀਆਂ ਘਟੀਆਂ ਨਹੀਂ। ਤੁਸੀਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਹੁਣ ਜਾ ਕੇ ਦੇਖੋ, ਜਿਹੜੇ ਪਹਿਲਾਂ ਮੇਰੇ ਭੈਣਾਂ ਵੀਰ ਪਾਣੀ ਵੇਖ ਕੇ ਆਏ ਆ, ਉਹ ਹੁਣ ਜਾ ਕੇ ਦੇਖੋ। ਅਸੀਂ ਵੀ ਚੱਲੇ ਆ, ਅਸੀਂ ਜਾ ਵੀ ਆਏ ਆ। ਇੱਕ ਥਾਂ ਦੇ ਉੱਤੇ ਰੇਤ ਦਾ ਐਡਾ ਵੱਡਾ ਟਿੱਬਾ, ਇੱਕ ਪਾਸੇ ਇੰਨੀ ਡੂੰਘੀ ਖੱਡ। ਉਹ ਉਹਨੂੰ ਬਰਾਬਰ ਕਰਨ ਦੇ ਲਈ ਪਹਿਲਾਂ ਰੇਤ ਚੁੱਕਣੀ ਆ, ਬਾਅਦ ਦੇ ਵਿੱਚ ਖੇਤ ਨੂੰ ਬਰਾਬਰ ਕਰਨਾ, ਉਹਨੂੰ ਪੱਧਰ ਕਰਨਾ, ਕੰਪਿਊਟਰ ਕਿਰਾਏ ਲਾ ਲਾ ਕੇ ਪੱਧਰ ਕਰਨਾ, ਇਹ ਇੱਕ ਬਹੁਤ ਵੱਡੀ ਚੁਣੌਤੀ ਬਣੀ ਪਈ ਆ, ਬੇਹੱਦ ਚੁਣੌਤੀ ਹੈ ਇਹ। ਕੇਂਦਰ ਦੀ ਸਰਕਾਰ ਦੇ ਵੱਲੋਂ ਪੰਜਾਬ ਨੂੰ ਕੱਲਾ ਆਫਤ ਪੀੜਤ ਨਹੀਂ, ਅੱਤ ਆਫਤ ਪੀੜਤ ਸੂਬਾ ਐਲਾਨ ਦਿੱਤਾ ਗਿਆ ਵੀ ਇੱਥੇ ਅੱਤ ਦੀ ਆਫਤ ਆਈ ਆ, ਬੇਹੱਦ ਆਫਤ ਆਈ ਆ। ਤੇ ਹੁਣ ਸੂਬੇ ਦੀ ਸਰਕਾਰ ਨੂੰ ਥੋੜ੍ਹੀ ਜਿਹੀ ਇਸ ਗੱਲ ਦੀ ਆਸ ਬੱਝੀ ਆ ਵੀ ਜਦੋਂ ਕੇਂਦਰ ਨੇ ਸਾਨੂੰ ਇਸ ਅੱਤ ਪ੍ਰਭਾਵਿਤ ਖੇਤਰ ਦੇ ਵਿੱਚ ਸ਼ਾਮਲ ਕਰ ਲਿਆ, ਸ਼ਾਇਦ ਸਾਡੇ ਵੱਲ ਹੱਥ ਥੋੜ੍ਹਾ ਜਿਹਾ ਹੋਰ ਹੌਲਾ ਕਰੇ, ਸ਼ਾਇਦ ਸਾਡੇ ਵੱਲ ਥੋੜ੍ਹਾ ਜਿਹਾ ਕੋਈ ਹੋਰ ਦੇਵੇ ਪੈਸਾ ਟਕਾ। ਸੋ ਸੂਬੇ ਦੀ ਸਰਕਾਰ ਹੁਣ ਇਸ ਗੱਲ ਦਾ ਜਾਇਜ਼ਾ ਲੈ ਕੇ ਥੋੜ੍ਹੀ ਜਿਹੀ ਹੋਰ ਰਿਪੋਰਟ ਬਣਾ ਕੇ ਕੇਂਦਰ ਦੀ ਸਰਕਾਰ ਨੂੰ ਭੇਜਣ ਦੀ ਤਿਆਰੀ ਕਰ ਰਹੀ ਆ। ਸਵਾਲ ਇਹ ਪੈਦਾ ਹੁੰਦਾ ਵੀ ਜਿਹੜੇ ਹੁਣ ਡੁੱਬੇ ਹੋਏ ਲੋਕ ਆ ਜਾਂ ਡੋਬੇ ਮਾਰੇ ਲੋਕ ਆ, ਇਹਨਾਂ ਨੇ ਪੈਰਾਂ ਸਿਰ ਕਿਵੇਂ ਹੋਣਾ ਤੇ ਕਦੋਂ ਹੋਣਾ? ਗੁਸਤਾਖੀ ਮਾਫ, ਗੱਲ ਕੌੜੀ ਆ। ਇਹਨਾਂ ਲੋਕਾਂ ਨੂੰ ਨਾ ਕੋਈ ਪੈਰਾਂ ਸਿਰ ਕਰਨਾ ਚਾਹੁੰਦਾ ਤੇ ਨਾ ਇਹ ਇੰਨੀ ਛੇਤੀ ਪੈਰਾਂ ਸਿਰ ਹੋਣੇ ਆ। ਜੇ ਸਾਰੀਆਂ ਸਰਕਾਰਾਂ, ਭਾਵੇਂ ਕੇਂਦਰ ਦੀ ਆ ਭਾਵੇਂ ਸੂਬੇ ਦੀ ਆ, ਸਾਰੀਆਂ ਸਿਆਸੀ ਪਾਰਟੀਆਂ ਭਾਵੇਂ ਕੋਈ ਵੀ ਆ, ਸਾਰੀਆਂ ਹੀ ਜਥੇਬੰਦੀਆਂ, ਸਾਰੇ NRI ਭੈਣਾਂ ਵੀਰ ਤੇ ਸਾਰੇ ਆਮ ਪੰਜਾਬੀ ਜੇ ਮਿਲ ਕੇ ਇਮਾਨਦਾਰੀ ਦੇ ਨਾਲ ਵੀ ਜ਼ੋਰ ਲਾਉਣ ਤਾਂ ਇਹ 2-2.5 ਸਾਲ ਹਾਲੇ ਤਾਬੇ ਨਹੀਂ ਆਉਂਦੇ, ਇਹਨਾਂ ਦੇ ਖੇਤ ਤਾਬੇ ਨਹੀਂ ਆਉਂਦੇ। ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਆਮ ਲੋਕਾਂ ਦੇ ਲਈ ਤਾਂ ਇਹ ਹੁੰਦਾ ਜੀ ਗੱਲ ਕੀਤੀ ਤਾਂ ਬਾਅਦ ਦੇ ਵਿੱਚ ਆਪਾਂ ਇੱਧਰ ਨੂੰ ਚਲੇ ਗਏ। ਜਿਹੜੇ ਉੱਥੇ ਹੀ ਬੈਠੇ ਆ, ਉੱਥੇ ਹੀ ਫਸੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਜੀ ਕਿ ਤੁਹਾਡਾ ਬਣਨਾ ਕੀ ਆ, ਤੁਸੀਂ ਕੀ ਸੋਚਦੇ ਆ। ਉਹਨਾਂ ਦਾ ਵਲਵਲਾ ਸੁਣ ਕੇ ਗੱਚ ਭਰ ਆਉਂਦਾ ਵੀ ਇਹ ਲੋਕ ਕਿਸ ਤਰੀਕੇ ਨਾਲ ਫਸੇ ਆ ਤੇ ਕਿਵੇਂ ਫਸੇ ਮਹਿਸੂਸ ਕਰਦੇ ਰਹਿਣਗੇ। ਉਹ ਕਹਿੰਦੇ ਬਾਈ ਜੀ ਘਰ ਡਿੱਗ ਪਏ, ਸਾਡਾ ਰਹਿ ਕੀ ਗਿਆ। ਉਹ ਕਹਿੰਦੇ ਜੀ ਖੇਤ ਲੱਭਦੇ ਨਹੀਂ, ਸਾਡਾ ਰਹਿ ਕੀ ਗਿਆ। ਲੰਘੇ ਕੱਲ ਅਜਨਾਲਾ ਖੇਤਰ ਦੇ ਕੁਝ ਪਿੰਡਾਂ ਦੇ ਵਿੱਚ 8-8 ਫੁੱਟ ਰੇਤ ਆ ਜਿਹੜੀ ਉਹ ਦਿਸੀ ਆ। ਉਹ 8 ਫੁੱਟ ਰੇਤ ਮਤਲਬ ਬੰਦੇ ਦੇ ਕੱਦ ਤੋਂ ਵੱਧ ਰੇਤ ਆ। 6 ਫੁੱਟ ਦਾ ਵੀ ਬੰਦਾ ਹੋਵੇ ਤਾਂ ਵੀ 2 ਫੁੱਟ ਹੋਰ ਉੱਤੇ ਰੇਤ ਆ। ਉਹ ਰੇਤ ਚੁੱਕਣੀ ਕਿਹੜੇ ਹਿਸਾਬ ਨਾਲ ਆ?
ਕਿਹੜੇ ਮਹੀਨੇ ਤੱਕ ਆ, ਕਿੰਨਾ ਕਿੰਨਾ ਨੇ ਆ ਤੇ ਚੁੱਕ ਕੇ ਵੇਚਣੀ ਕਿੱਥੇ ਆ? ਇਹ ਸਵਾਲ ਛੋਟਾ ਨਹੀਂ ਆ। ਸਰਕਾਰ ਨੇ ਤਾਂ ਇਹ ਗੱਲ ਕਹਿਤੀ ਨਾਲ ਖੜੇ ਆ, ਠੀਕ ਆ, ਨਾਲ ਖੜੇ ਤੇ ਰੇਤ ਚੱਕੋ। ਲੋਕ ਇਹ ਵੀ ਗੱਲ ਕਹਿੰਦੇ ਆ, ਤੁਸੀਂ ਜਿੰਨੀ ਤਰੀਕ ਤੱਕ ਸਾਨੂੰ ਕਿਹਾ ਜੀ ਕਿ ਆਹ ਰੇਤ ਚੱਕ ਲਓ ਤੇ ਵੇਚ ਲਓ, ਤੁਸੀਂ ਆਪ ਉਸ ਰੇਤ ਨੂੰ ਚੱਕ ਕੇ ਵੇਚ ਲਓ, ਤੁਸੀਂ ਸਾਡੇ ਖੇਤ ਵਿਹਲੇ ਕਰ ਦਿਓ, ਸਾਨੂੰ ਬਣਦਾ ਮੁਆਵਜ਼ਾ ਦੇ ਦਿਓ, ਰੇਤ ਤੁਹਾਡੀ, ਮਿੱਟੀ ਤੁਹਾਡੀ, ਤੁਸੀਂ ਵੇਚ ਲਓ, ਕਮਾ ਲਓ, ਖਾ ਲਓ, ਜੋ ਮਰਜ਼ੀ ਕਰ ਲਓ। ਪਰ ਕਿਉਂਕਿ ਇਹ ਐਵੇਂ ਚੁੱਕੀ ਨਹੀਂ ਜਾਣੀ, ਇਸ ਕਰਕੇ ਲੋਕਾਂ ਦੇ ਸਿਰ ਹੀ ਗਲ ਪਾ ਦਿੱਤੀ ਗਈ ਵੀ ਇਹਨੂੰ ਚੱਕ ਲਓ ਤੇ ਵੇਚ ਲਓ, ਚੱਕ ਲਓ ਤੇ ਵੇਚ ਲਓ। ਸਰਕਾਰ ਨੂੰ ਪਤਾ ਨਾ ਜੀ ਕਿ ਬੰਨ ਸਾਡੇ ਕਮਜ਼ੋਰ ਆ, ਤੇ ਚੱਕੋ ਮਿੱਟੀ ਹੁਣ ਖੇਤਾਂ ਦੇ ਵਿੱਚੋਂ ਤੇ ਬੰਨ ਮਜ਼ਬੂਤ ਕਰ ਲਓ, ਤੇ ਉਸ ਮਿੱਟੀ ਦੇ ਬਦਲੇ, ਉਸ ਰੇਤ ਦੇ ਬਦਲੇ ਕਿਸਾਨ ਨੂੰ ਥੋੜੇ ਜਿਹੇ ਘੱਟ ਪੈਸੇ ਦੇ ਦਿਓ, ਉਹ ਬੰਨ ਦੇ ਵਿੱਚ ਆਪਦਾ ਯੋਗਦਾਨ ਮਹਿਸੂਸ ਕਰ ਲੂਗਾ। ਸੋ ਗੱਲ ਕੁੱਲ ਮਿਲਾ ਕੇ ਇਹ ਆ ਵੀ ਮਸਲਾ ਛੋਟਾ ਨਹੀਂ ਆ। ਜਦੋਂ ਹੁਣ ਕੱਲ ਵੀ ਮੈਂ ਖਬਰਾਂ ਪੜ੍ਹੀਆਂ ਕਿ ਭਾਈ ਧੁੱਸੀ ਬੰਨ ਨੂੰ ਪਾੜ ਪਈ ਜਾਂਦਾ, ਧੁੱਸੀ ਬੰਨ ਨੂੰ ਪਾੜ ਪੈਣ ਦੇ ਕਰਕੇ ਮੰਡਾਲਾ ਛੰਨਾ ਖੇਤਰ ਦੇ ਵੱਲ 4-5 ਘਰ ਡਿੱਗ ਪਏ। ਹਾਲੇ ਵੀ ਲੋਕ ਮਰ ਰਹੇ ਵੀਰੋ, ਹਾਲੇ ਵੀ ਇਹ ਮੌਤ ਦਾ ਸਿਲਸਿਲਾ ਬੰਦ ਨਹੀਂ ਹੋਇਆ। ਲੋਕ ਜ਼ਿਹਨੀ ਤੌਰ ਦੇ ਉੱਤੇ ਮਰ ਰਹੇ ਆ, ਲੋਕ ਸਰੀਰਕ ਤੌਰ ਦੇ ਉੱਤੇ ਭਾਵੇਂ ਤਾਜ਼ਾ ਨਹੀਂ ਇਸ ਵੇਲੇ ਕੋਈ ਨੁਕਸਾਨ ਹੋਇਆ ਹੋਵੇ, ਪਰ ਜ਼ਿਹਨੀ ਤੌਰ ਦੇ ਉੱਤੇ ਕਿੰਨੀ ਵੱਡੀ ਸੱਟ ਦੇ ਨਾਲ ਮਰ ਰਹੇ, ਸਵਾਲ ਇਹ ਆ। ਹੁਣ ਮੈਂ ਕੱਲ ਇੱਕ ਰਿਪੋਰਟ ਪੜ੍ਹੀ, ਉਹ ਕਹਿੰਦੇ ਜੀ ਕਿ ਜੇ 5 ਏਕੜ ਤੋਂ ਵੱਧ ਜ਼ਮੀਨ ਆ ਤੇ ਨਿਯਮਾਂ ਦੇ ਮੁਤਾਬਕ ਉਹਨੂੰ ਕਹਿੰਦੇ ਜੀ 5 ਏਕੜ ਤੱਕ ਦਾ ਹੀ ਮੁਆਵਜ਼ਾ ਮਿਲਣਾ, ਜ਼ਮੀਨ ਭਾਵੇਂ ਤੁਹਾਡੀ 10 ਏਕੜ ਬਰਬਾਦ ਹੋਈ ਹੋਵੇ। ਸੋ ਆ ਵੀ ਇੱਕ ਨਵਾਂ ਚੱਕਰ ਆ ਜਿਹੜੀ ਕਿ ਟੈਕਨੀਕਲ ਗੱਲ ਕਿਸੇ ਨੂੰ ਦੱਸੀ ਹੀ ਨਹੀਂ ਜਾਂਦੀ। ਕੱਲ ਮੈਂ ਇੱਕ ਹੋਰ ਰਿਪੋਰਟ ਪੜ੍ਹੀ, ਉਹ ਕਹਿੰਦੇ ਜੀ ਇੰਨੇ ਕੁ ਹਜ਼ਾਰ ਰੁਪਈਆ ਇੱਕ ਘਰ ਵਾਲੇ ਨੂੰ, 1,20,000 ਜਾਂ 25,000 ਰੁਪਈਆ ਜੇਕਰ ਪੂਰਾ ਘਰ ਡਿੱਗ ਪੈਂਦਾ ਉਹਨੂੰ, 1,20,000 ਰੁਪਈਏ ਦੇ ਵਿੱਚ ਕਿਹੜਾ ਘਰ ਪੈਂਦਾ? ਤੇ ਜੇਕਰ 1,20,000 ਰੁਪਈਏ ਦੇ ਵਿੱਚ ਘਰ ਪੈਂਦਾ, 1.5 ਲੱਖ ਦੇ ਵਿੱਚ ਘਰ ਪੈਂਦਾ, 2 ਲੱਖ ਦੇ ਵਿੱਚ ਘਰ ਪੈਂਦਾ, ਤੇ ਫਿਰ ਮੇਰੀ ਬੇਨਤੀ ਹੈ ਜੀ ਕਿ ਸਾਰੇ ਪੰਜਾਬ ਦੇ ਘਰ ਬਣਾ ਦਿਓ, 3-3 ਲੱਖ ਰੁਪਈਆ ਲੈ ਕੇ ਬਣਾ ਦਿਓ। 2.5 ਲੱਖ ਦੇ ਵਿੱਚ 2 ਤੋਂ ਲੈ ਕੇ 2.5 ਲੱਖ ਰੁਪਈਏ ਦੇ ਵਿੱਚ ਇੱਕ ਕਮਰਾ ਪੈਂਦਾ ਸਧਾਰਨ, ਤੇ ਆਪਾਂ ਕਹਿੰਦੇ ਵੀ 1,20,000 ਰੁਪਈਏ ਦੇ ਵਿੱਚ ਘਰ ਪਾ ਲਓ। ਆਪਾਂ ਇਹ ਗੱਲ ਕਹਿੰਦੇ ਵੀ 37-38 ਹਜ਼ਾਰ ਰੁਪਈਆ ਇੱਕ ਪਸ਼ੂ ਦਾ, 37-38 ਹਜ਼ਾਰ ਰੁਪਈਏ ਦੇ ਵਿੱਚ ਇੱਕ ਚੰਗੀ ਨਸਲ ਦੀ ਕੱਟੀ ਨਹੀਂ ਆਉਂਦੀ, ਤੇ ਆਪਾਂ ਇਹ ਗੱਲ ਕਹਿੰਦੇ ਵੀ ਭਾਈ ਆਹ ਲੈ ਲਓ। ਇਸ ਵੇਲੇ ਚੰਗੀ ਮੱਝ ਲੱਖ ਰੁਪਈਏ ਦੀ ਆਉਂਦੀ ਆ, ਬੇਹੱਦ ਚੰਗੀ ਮੱਝ 1.5 ਤੋਂ ਲੈ ਕੇ 2 ਲੱਖ ਰੁਪਈਏ ਦੀ ਆਉਂਦੀ ਆ, ਤੇ ਆਪਾਂ ਭਾਈ ਲੋਕਾਂ ਨੂੰ ਬਚਾਵਾਂਗੇ ਕਿਵੇਂ, ਸਵਾਲ ਇਹ ਆ। ਮੈਂ ਹੁਣ ਅਗਲੇ ਦਿਨਾਂ ਦੇ ਵਿੱਚ ਕਾਲੂਵਾਲ ਪਿੰਡ ਜਾਣਾ। ਉਹ ਪਿੰਡ ਆ ਜਿਹੜਾ ਆਲੇ ਦੁਆਲਿਓਂ ਦਰਿਆ ਦੇ ਨਾਲ ਘਿਰਿਆ ਹੋਇਆ, ਇੱਕ ਪਾਸੇ ਦੂਜਾ ਦੇਸ਼ ਆ ਪਾਕਿਸਤਾਨ, ਇਧਰਲੇ ਪਾਸੇ ਦਰਿਆ ਦੇ ਨਾਲ ਘਿਰਿਆ। ਉਹ ਪਿੰਡ ਦੇ ਲੋਕ ਇਹ ਗੱਲ ਕਹਿੰਦੇ ਜੀ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਖੁਸ਼ੀ ਵੇਖੀ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਖੁਸ਼ੀ ਦੀ ਪਰਿਭਾਸ਼ਾ ਕੀ ਹੁੰਦੀ ਆ, ਸਾਨੂੰ ਇਉਂ ਲੱਗਦਾ ਜੀ ਅਸੀਂ ਪੰਜਾਬ ਦਾ ਹਿੱਸਾ ਹੀ ਨਹੀਂ, ਸਾਨੂੰ ਇਉਂ ਲੱਗਦਾ ਵੀ ਸਾਡਾ ਕੋਈ ਹੋਰ ਦੇਸ਼ ਆ, ਸਾਡੀ ਕੋਈ ਹੋਰ ਦੁਨੀਆ, ਸਾਡਾ ਬਣੂਗਾ ਕੀ, ਸਾਨੂੰ ਬਚਾਊਗਾ ਕੌਣ, ਇਹਨਾਂ ਲੋਕਾਂ ਦੀ ਸਾਰ ਲਊਗਾ ਕੌਣ ਜਿਹੜੇ ਅੱਜ ਵੀ ਕਿਸ਼ਤੀਆਂ ਦੇ ਵਿੱਚ ਹੀ ਜਾਂਦੇ ਆ।
ਉੱਥੇ ਕਿਸ਼ਤੀਆਂ ਚੱਲਦੀਆਂ, ਚੱਪੂ ਵਾਲੀਆਂ ਜਾਂ ਬਾਂਸ ਦੇ ਨਾਲ ਇਸ ਤਰੀਕੇ ਦੇ ਨਾਲ ਜਾਂਦੇ ਆ। ਹਾਂ, ਉੱਥੇ ਮੋਟਰ ਬੋਟ ਚੱਲਣੀਆਂ ਬੰਦ ਹੋ ਗਈਆਂ ਕਿਉਂਕਿ ਪਾਣੀ ਘਟਿਆ। ਜਦੋਂ ਪਾਣੀ ਘਟਿਆ ਹੋਵੇ ਫਿਰ ਉਹ ਮੋਟਰ ਬੋਟ ਚੱਲਦੀ ਨਹੀਂ, ਫਿਰ ਹੱਥਾਂ ਵਾਲੀਆਂ ਚੱਪੂ ਵਾਲੀਆਂ ਕਿਸ਼ਤੀਆਂ ਚੱਲਦੀਆਂ। ਪਰ ਜੇ ਹੜ੍ਹ ਨਾ ਵੀ ਆਏ ਹੋਣ, ਕਈ ਪਿੰਡ ਪੰਜਾਬ ਦੇ ਐਸੇ ਆ ਜਿੱਥੇ ਤਾਂ ਵੀ ਤੁਸੀਂ ਕਿਸ਼ਤੀ ਰਾਹੀਂ ਜਾਂਦੇ ਆ, ਉਹਨਾਂ ਦੇ ਬੱਚੇ ਕਿਸ਼ਤੀ ਰਾਹੀਂ ਹੀ ਦੂਜੀ ਥਾਂ ਤੇ ਪੜ੍ਹਨ ਜਾਂਦੇ ਆ। ਇਹਨਾਂ ਲੋਕਾਂ ਨੂੰ ਬਚਾਊਗਾ ਕੌਣ? ਇਹਨਾਂ ਲੋਕਾਂ ਨੂੰ ਪੰਜਾਬ ਦਾ ਹੀ ਤੁਸੀਂ ਹਿੱਸਾ ਹੋ ਇਹ ਮਹਿਸੂਸ ਕਰਾਊਗਾ ਕੌਣ? ਸੋ ਆਪਾਂ ਹੜ੍ਹਾਂ ਦੀ ਗੱਲ ਨੂੰ ਵਕਤੀ ਤੌਰ ਤੇ ਨਾ ਦੇਖੀਏ ਵੀ ਹੜ੍ਹ ਆਏ ਤੇ ਚਲੇ ਗਏ, ਪਾਣੀ ਸੀ ਤੇ ਹੁਣ ਨਹੀਂ ਹੈ। ਪਾਣੀ ਸੀ ਉਦੋਂ ਹੋਰ ਸਮੱਸਿਆ, ਪਾਣੀ ਨਹੀਂ ਹੈ ਹੁਣ ਉਸ ਤੋਂ ਵੱਡੀ ਸਮੱਸਿਆ। ਹੁਣ ਰੇਤ ਆ, ਜਾਂ ਤਾਂ ਇਹ ਗੱਲ ਕਹੋ ਵੀ ਭਾਈ ਰੇਤ ਆ ਜਿਹੜੀ ਉਹ ਭਾਈ ਅਸੀਂ ਕੋਈ ਮੰਤਰ ਮਾਰਿਆ ਤੇ ਕੋਈ ਅਸੀਂ ਕੰਪਿਊਟਰ ਦੇ ਉੱਤੇ ਆ ਕਹਿ ਲਓ ਜੀ ਅਸੀਂ ਆਹ ਇੰਟਰ ਨੱਪਿਆ ਤੇ ਇਹ ਰੇਤ ਖਤਮ ਹੋ ਜਾਣੀ ਆ। ਇਹ ਰੇਤ ਚੁੱਕਿਆਂ ਖਤਮ ਹੋਣੀ ਆ, ਇਹ ਰੇਤ ਵੇਚਿਆਂ ਹੀ ਵਿਕਣੀ ਆ। ਤੇ ਮੈਨੂੰ ਤਾਂ ਕਿਸਾਨ ਵੀਰਾਂ ਨੇ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਬਾਈ ਜੀ ਸਾਡੀ ਜਿਹੜੀ ਰੇਤ ਆ ਨਾ, ਇਹ ਖੇਤ ਦੀ ਰੇਤ, ਇਹ ਤੁਸੀਂ ਭਾਵੇਂ ਸਰਕਾਰ ਲੈ ਜੇ ਕਿਸੇ ਵੀ ਭਾਅ ਦੇ ਵਿੱਚ ਲੈ ਜੇ, ਸਾਡੇ ਖੇਤ ਨੂੰ ਵਿਹਲਾ ਕਰ ਦੇਵੇ, ਸਾਨੂੰ 500 ਰੁਪਈਆ ਟਰਾਲੀ ਦੇ ਦੇਵੇ, ਲਓ ਤੁਸੀਂ ਗਾਂਹ 5000 ਨੂੰ ਵੇਚ ਲਓ। ਸਾਡੇ ਖੇਤ ਦੇ ਵਿੱਚ ਆਪਣੇ ਕਿਰਾਏ, JCB ਮਸ਼ੀਨਾਂ, ਟਰੈਕਟਰ, ਬੰਦੇ, ਟਿੱਪਰ, ਟਰਾਲੀਆਂ ਲੈ ਕੇ ਆਵੇ, ਸਾਨੂੰ 500 ਰੁਪਈਆ ਟਰਾਲੀ ਦੇ ਦੇਵੇ, ਜਿੰਨੇ ਮਰਜ਼ੀ ਅੱਗੇ ਪੈਸੇ ਕਮਾ ਲੇ। ਸਾਨੂੰ ਪਹਿਲ ਇਸ ਗੱਲ ਦੀ ਆ ਕਿ ਸਾਡਾ ਖੇਤ ਕਿਵੇਂ ਵਿਹਲਾ ਹੋਊਗਾ। ਫਿਰ ਅਗਲੀ ਗੱਲ ਹੈ ਜੀ ਕਿ ਖੇਤ ਵਿਹਲਾ ਹੁੰਦਾ ਹੁੰਦਾ ਸਾਨੂੰ ਕੀ ਦੇ ਕੇ ਜਾਂਦਾ, ਕਿਉਂਕਿ ਫਿਲਹਾਲ ਤਾਂ ਸਾਡਾ ਸਭ ਕੁਝ ਲੁੱਟਿਆ ਗਿਆ। ਇਸ ਵੇਲੇ ਹਾਲਾਤ ਇਹ ਆ, ਇਸ ਵੇਲੇ ਪੰਜਾਬ ਦੇ ਵਿੱਚੋਂ ਹੜ੍ਹ ਮੁੱਕਿਆ ਨਹੀਂ ਆ, ਪੰਜਾਬ ਦੇ ਹੜ੍ਹ ਮਾਰੇ ਲੋਕ ਇਸ ਵੇਲੇ ਤਾਬੇ ਨਹੀਂ ਆਏ। ਇਹਨਾਂ ਨੇ ਤਾਬੇ ਆਉਣਾ ਲੋਕਾਂ ਦੀ ਮਦਦ ਦੇ ਨਾਲ, ਸਰਕਾਰ ਦੀ ਮਦਦ ਦੇ ਨਾਲ। ਸਰਕਾਰਾਂ ਕੇਂਦਰ ਦੀ ਹੋਵੇ ਸੂਬਾਈ ਹੋਵੇ, ਇਹਨਾਂ ਨੇ ਹੜ੍ਹ ਪੀੜਤ ਲੋਕਾਂ ਨੂੰ ਫੁੱਟਬਾਲ ਬਣਾ ਲਿਆ। ਕੇਂਦਰ ਵਾਲੀ ਸਰਕਾਰ ਕਹਿੰਦੀ ਸੂਬੇ ਦੀ ਜ਼ਿੰਮੇਵਾਰੀ, ਸੂਬੇ ਵਾਲੀ ਸਰਕਾਰ ਕਹਿੰਦੀ ਕੇਂਦਰ ਨੇ ਵਿਤਕਰਾ ਕੀਤਾ ਮਤਰੇਈ ਮਾਂ ਵਾਲਾ, ਤੇ ਲੋਕ ਮਰਦੇ ਹਨ, ਲੋਕ ਪਿਸਦੇ ਹਨ। ਐਤਕੀ ਝੋਨਾ ਘੱਟ ਹੋਣਾ, ਐਤਕੀ ਝੋਨਾ ਲਾਉਣ ਵਾਲੇ ਜਿਹੜੇ ਬੀਜਣ ਵਾਲੇ ਕਿਸਾਨ ਆ ਉਹਨਾਂ ਦੇ ਚਿਹਰੇ ਮੁਰਝਾਏ ਪਏ ਆ। ਐਤਕੀ ਉਹਨਾਂ ਭੈਣਾਂ ਦੀਆਂ ਜ਼ਿੰਦਗੀਆਂ ਦੇਖੋ ਜਿਹੜੀਆਂ ਇਸ ਵੇਲੇ ਰੋਗਗ੍ਰਸਤ ਹੋ ਗਈਆਂ ਇਸ ਪਾਣੀ ਦੇ ਕਰਕੇ। ਜਿਨ੍ਹਾਂ ਦੇ ਖੁਰਲੀਆਂ ਤੇ ਪਸ਼ੂ ਖੜੇ ਸੀ ਉਹ ਖੁਰਲੀਆਂ ਸੁੰਨੀਆਂ। ਤੇ ਆਪਾਂ ਕਈ ਥਾਵਾਂ ਦੇ ਉੱਤੇ ਰਾਜਨੀਤੀ ਕਰਦੇ ਹਾਂ। ਮੈਂ ਕੱਲ੍ਹ ਇੱਕ ਦੁਖਦਾਈ ਖਬਰ ਵੀ ਪੜ੍ਹੀ, ਇਧਰ ਅਜਨਾਲਾ ਖੇਤਰ ਦੇ ਵੱਲ ਕੁਝ ਕੁ ਲੋਕ ਨੇ ਜਿਹੜੇ ਟਰਾਲੀਆਂ ਲੈ ਕੇ ਜਾ ਰਹੇ ਆ ਰਾਸ਼ਨ ਦੀਆਂ, ਤੇ ਰਾਹ ਦੇ ਵਿੱਚ ਹੀ ਟਰਾਲੀਆਂ ਲੁੱਟ ਲਈਆਂ। ਸਾਡੇ ਕੁਝ ਕੁ ਲੋਕਾਂ ਦੇ ਵਿੱਚ ਭੁੱਖ ਵੀ ਇਸ ਕਦਰ ਵਸੀ ਆ, ਜਿਹੜੇ ਪਾਣੀ ਪ੍ਰਭਾਵਿਤ ਲੋਕ ਆ, ਹੜ੍ਹ ਪ੍ਰਭਾਵਿਤ ਲੋਕ, ਉਹਨਾਂ ਤੱਕ ਟਰਾਲੀ ਪਹੁੰਚੀ ਹੀ ਨਹੀਂ। ਉਹ ਪਿੰਡ ਹਾਲੇ 3-4 ਕਿਲੋਮੀਟਰ ਦੂਰ ਆ, ਜਿਨ੍ਹਾਂ ਦਾ ਇੱਕ ਪੈਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਸੁੱਕ ਪੁੱਕੀ ਥਾਂ ਦੇ ਉੱਤੇ ਆ। ਉਹ ਲੋਕ ਟਰਾਲੀਆਂ ਤੋਂ ਐਂ ਸਮਾਨ ਖਿੱਚ ਰਹੇ ਆ ਜਿਵੇਂ ਟਰਾਲੀ ਤੋਂ ਆਪਾਂ ਗੰਨੇ ਖਿੱਚਦੇ ਹੁੰਦੇ ਆ। ਇਹ ਵੀ ਸਾਡੇ ਪੰਜਾਬ ਦੇ ਕੁਝ ਕੁ ਲੋਕ ਆ, ਚੰਗਿਆਂ ਦੀ ਵੀ ਕਮੀ ਨਹੀਂ ਤੇ ਕੁਝ ਕੁ 5% ਦੀ ਕਾਂਗਿਆਰੀ ਹਰ ਥਾਂ ਤੇ ਹੁੰਦੀ ਆ। ਸਾਡੇ ਪੰਜਾਬੀਆਂ ਦੇ ਵਿੱਚ ਵੀ ਕਾਂਗਿਆਰੀ ਇਹ ਹੈਗੀ ਆ। ਸੋ ਇਸ ਵੇਲੇ ਜਿਹੜੇ ਦਾਨੀ ਆ ਵੀਰ, ਉਹ ਰੱਜ ਕੇ ਮਦਦ ਕਰੋ, ਇਹਨਾਂ ਭੈਣਾਂ ਵੀਰਾਂ ਨੂੰ ਖੜੇ ਕਰੋ। ਤੇ ਇੱਕ ਮੇਰੀ ਨਿੱਜੀ ਤੌਰ ਤੇ ਬੇਨਤੀ ਹੋਰ ਆ, ਤੁਹਾਨੂੰ ਪਤਾ ਹੀ ਆ ਵੀ ਤੁਹਾਡੇ ਪਿੰਡ ਦੇ ਵਿੱਚ ਕਿਹੜੇ-ਕਿਹੜੇ ਬੰਦੇ ਨੇ ਤੁਹਾਡੇ ਕੋਲੋਂ ਜ਼ਮੀਨ ਠੇਕੇ ਤੇ ਲਈ ਆ।
ਉਹਦੇ ਖੇਤ ਦੀ ਬਰਬਾਦੀ ਹੋ ਗਈ। ਜਿਹੜੇ NRI ਭੈਣਾਂ ਵੀਰ ਆ, ਉਹ ਪੰਜਾਬ ਲਈ ਬਹੁਤ ਚੰਗਾ ਸੋਚ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਐਤਕੀ ਇਹਨਾਂ ਭੈਣਾਂ ਵੀਰਾਂ ਨੂੰ ਠੇਕਾ ਛੱਡ ਦਿਓ, ਤੁਹਾਡੀ ਸੇਵਾ ਇਹੀ ਕਬੂਲ ਕੀਤੀ। ਜੇ ਕੁਝ ਹੋਰ ਦੇ ਸਕਦੇ ਹੋ ਧੰਨਵਾਦ, ਜੇ ਨਹੀਂ ਦੇ ਸਕਦੇ ਤੁਹਾਨੂੰ ਪਤਾ ਹੀ ਆ ਵੀ ਆਹ ਸਾਡੇ ਪਿੰਡ ਦਾ ਗਰੀਬ ਬੰਦਾ, ਇਹਨੇ ਮਸਾਂ 2, 3, 4 ਏਕੜ ਜ਼ਮੀਨ ਲਈ ਸੀ ਮੇਰੇ ਕੋਲੋਂ, ਇਹਦਾ ਠੇਕਾ ਅਸੀਂ ਉਹਦਾ ਠੇਕਾ ਛੱਡ ਦਿਓ। ਜਿਹੜੇ ਸਕੂਲਾਂ ਵਾਲੇ ਆ ਉਹਨਾਂ ਨੂੰ ਬੇਨਤੀ ਹੈ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਗਰੀਬ ਬੱਚਿਆਂ ਦੀਆਂ ਫੀਸਾਂ ਮਾਫ ਕਰ ਦਿਓ। ਜਿਹੜੇ ਦਾਨੀ ਆ ਉਹ ਕਿਤਾਬਾਂ ਦੇ ਦਿਓ। ਜਿਹੜੇ ਡਾਕਟਰ ਆ ਉਹ ਵਲੰਟੀਅਰ ਤੌਰ ਦੇ ਉੱਤੇ ਹਫ਼ਤੇ 'ਚ ਇੱਕ ਦਿਨ ਸੇਵਾ ਸ਼ੁਰੂ ਕਰ ਦਿਓ। ਜਿੰਨੀ ਵੀ ਮਦਦ ਜਿਹੜੇ ਵੀ ਲੈਵਲ ਦੇ ਉੱਤੇ ਹੋ ਸਕਦੀ ਆ ਉਹ ਆਪਾਂ ਕਰੀਏ। ਜਿਹੜੇ ਪੈਟਰੋਲ ਪੰਪਾਂ ਵਾਲੇ ਆ ਉਹ ਆਪਣਾ ਕਮਿਸ਼ਨ, ਆਪਣਾ ਮਾਰਜਨ ਕੱਢੇ ਤੋਂ ਬਿਨਾਂ ਤੇਲ ਦੇਣਾ ਸ਼ੁਰੂ ਕਰ ਦਿਓ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਲੋਕਾਂ ਨੂੰ ਬਚਾ ਸਕਦੇ ਆ, ਨਹੀਂ ਤਾਂ ਇਹ ਵੀ ਆਪਣੇ ਪੰਜਾਬ ਦੇ ਲੋਕ ਆ, ਇਹ ਅੱਜ ਵੀ ਬਰਬਾਦੀ ਦੇ ਬਿਲਕੁਲ ਕੰਢੇ ਦੇ ਉੱਤੇ ਖੜੇ ਆ। ਮੈਨੂੰ ਕੱਲ ਦੱਸਿਆ ਵੀ ਜਿਹੜਾ ਉੱਥੇ ਪਿੰਡ ਆ ਟੇਂਡੀ ਵਾਲਾ ਫਿਰੋਜ਼ਪੁਰ ਦੇ ਵਿੱਚ, ਜਿਹੜਾ ਦਰਿਆ ਮੈਂ ਆਪ ਦੇਖ ਕੇ ਆਇਆ ਸੀਗਾ ਵੀ ਹਾਲੇ ਕਿੱਲਾ ਡੇਢ ਕਿੱਲਾ ਪਿੱਛੇ ਆ, ਉਹ ਪਿੰਡ ਦੇ ਵਿੱਚ ਵੜ ਗਿਆ, ਬਿਲਕੁਲ ਪਿੰਡ ਦੇ ਵਿੱਚ ਵੜ ਗਿਆ ਸਮਝ ਲਓ। ਇਦਾਂ ਲੋਕ ਜਿਉਂਦੇ ਆ, ਇਹ ਲੋਕ ਇੱਥੇ ਹੀ ਰਹਿਣੇ ਆ ਕਿਉਂਕਿ ਇਹਨਾਂ ਦੇ ਕੋਲੇ ਹੋਰ ਥਾਵਾਂ ਹੀ ਨਹੀਂ। ਇਹ ਇੱਕੋ ਗੱਲ ਕਹਿੰਦੇ ਵੀ ਸਾਨੂੰ ਸਰਕਾਰ 5 ਮਰਲੇ ਦਾ ਪਲਾਟ ਦੇ ਦੇਵੇ, ਇੱਥੇ ਹੀ ਦੇ ਦੇਵੇ, ਮਤਲਬ ਇਹ ਪਿੰਡ ਵੀ ਨਹੀਂ ਛੱਡ ਕੇ ਜਾਣਾ ਚਾਹੁੰਦੇ ਕਿਉਂਕਿ ਮੋਹ ਆ। ਇਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਸਮਝਣ ਦੀ ਲੋੜ ਆ। ਇਹ ਤਮਾਸ਼ਾ ਜਾਂ ਨਹੀਂ ਵੀ ਭਾਈ ਹੜ੍ਹ ਆਇਆ ਤੇ ਗਿਆ, ਇਹਦੇ ਚੋਂ ਕੁਰਸੀ ਲੱਭ ਲਾਂਗੇ, ਇਹਦੇ ਵਿੱਚੋਂ ਰੁਪਈਏ ਕਮਾ ਲਾਂਗੇ, ਐਂ ਹੋ ਜਾਊਗਾ। ਪਖੰਡਬਾਜ਼ੀਆਂ ਤੋਂ ਉੱਤੇ ਇਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਯਤਨ ਕਰਨੇ ਚਾਹੀਦੇ ਆ।